ਸੰਸਦ ਦੇ ਮਾਨਸੂਨ ਇਜਲਾਸ ਵਿੱਚ ਅੱਜ ਸਰਕਾਰ ਵੱਲੋਂ ਦੋਹਾਂ ਸਦਨਾਂ ਵਿੱਚ ਚਰਚਾ ਲਈ ਕਈ ਮਹੱਤਵਪੂਰਨ ਬਿੱਲ ਸੂਚੀਬੱਧ ਕੀਤੇ ਗਏ ਨੇ। ਬੀਤੇ ਦਿਨ ਲੋਕ ਸਭਾ ਨੇ ਪਹਿਲਾ ਇੰਡੀਅਨ ਪੋਰਟਸ ਬਿੱਲ 2025 ਪਾਸ ਕਰ ਦਿੱਤਾ ਹੈ। ਇਸ ਮੌਕੇ ਬੋਲਦਿਆਂ ਕੇਂਦਰੀ ਮੰਤਰੀ ਸਰਬਾਨੰਦ ਸੋਨੋਵਾਲ ਨੇ ਕਿਹਾ ਕਿ ਇਸ ਬਿੱਲ ਦਾ ਮੰਤਵ ਸਹਿਕਾਰੀ ਸੰਘਵਾਦ ਨੂੰ ਹੁਲਾਰਾ ਦੇਣਾ ਵੀ ਹੈ, ਕਿਉਂਕਿ ਮੈਰੀਟਾਈਮ ਸਟੇਟ ਡਿਵੈਲਪਮੈਂਟ ਕੌਂਸਲ ਯਾਨੀ MSDC ਦਾ ਮੰਤਵ ਮਤਭੇਦਾਂ ਨੂੰ ਦੂਰ ਕਰਨਾ ਤੇ ਸਾਡੀਆਂ ਬੰਦਰਗਾਹਾਂ ਤੇ ਸੰਪੂਰਨ ਵਿਕਾਸ ਲਈ ਇੱਕ ਸੁਚਾਰੂ ਰਸਤਾ ਤਿਆਰ ਕਰਨਾ ਹੈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਦੀ ਗਤੀਸ਼ੀਲ ਅਗਵਾਈ ਹੇਠ ਅਸੀਂ ਇੱਕ ਅਜਿਹਾ ਈਕੋਸਿਸਟਮ ਬਣਾ ਰਹੇ ਹਾਂ ਜਿਹੜੀ ਸਾਡੀ ਸਮੁੰਦਰੀ ਸ਼ਕਤੀ ਨੂੰ ਵਧਾਉਣ 'ਚ ਮਦਦਗਾਰ ਰਹੇਗਾ ਤੇ ਭਾਰਤ 2047 ਤੱਕ ਆਲਮੀ ਸਮੁੰਦਰੀ ਦੇਸ਼ਾਂ ਵਿੱਚੋਂ ਇੱਕ ਬਣ ਜਾਵੇਗਾ।
Regarding this Indian Port Bill 2025, I am especially thankful to Honorable Member of Parliament Dilip Saikia ji, Shri Bharat Mutuku Mili ji, Darshan Singh Chaudhary ji, because of their kind support to this bill and for their like extensive elaboration about the significance of this bill. Sir, Indian Port Bill 2025, it is a strategic intervention to reposition India's maritime sector for the 21st century. India's coastline, the economic backbone of a 4 trillion.
ਦੂਜੇ ਪਾਸੇ ਸੰਸਦ ਨੇ 6 ਦਹਾਕੇ ਪੁਰਾਣੇ ਆਮਦਨ ਕਰ ਟੈਕਸ ਐਕਟ 1961 ਦੀ ਥਾਂ ਬੀਤੇ ਦਿਨ ਇੱਕ ਨਵਾਂ ਆਮਦਨ ਕਰ ਟੈਕਸ ਬਿੱਲ ਪਾਸ ਕਰ ਦਿੱਤਾ, ਜਿਹੜਾ 1 ਅਪ੍ਰੈਲ 2026 ਤੋਂ ਲਾਗੂ ਹੋਵੇਗਾ। ਰਾਜ ਸਭਾ ਵਿੱਚ ਆਮਦਨ ਟੈਕਸ ਬਿੱਲ 2025 ਨੂੰ ਪੇਸ਼ ਕਰਦਿਆਂ ਕੇਂਦਰੀ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ ਇਹ ਕੋਈ ਨਵੀਂ ਟੈਕਸ ਦਰ ਨਹੀਂ ਲਗਾਉਂਦਾ, ਸਿਰਫ ਭਾਸ਼ਾ ਨੂੰ ਸਰਲ ਬਣਾਉਂਦਾ ਹੈ, ਜਿਹੜੀ ਕਿ ਗੁੰਝਲਦਾਰ ਆਮਦਨ ਟੈਕਸ ਕਾਨੂੰਨਾਂ ਨੂੰ ਸਮਝਣ ਲਈ ਲੋੜੀਂਦੀ ਹੈ।
Was sent to a select committee. And I must thank and put on record my gratitude for the extensive work that that select committee in the chairmanship of Baijayant Panda, MP from Lok Sabha, and his entire team, which consisted of members from all parties represented in the parliament. They all did extensive work, they consulted, they went around the country, they met with experts, domain experts, tax experts. They met with so many people and taken intensive inputs from these people.